ਜੇ ਕੋਈ ਵਿਚਾਰਾ ਹਿੰਦੂ ਆਪਣੀ ਜਾਨ ਬਚਾਉਣ ਲਈ ਉਹਨੇ ਕਹਿ ਵੀ ਦਿੱਤਾ ਕਿ ਮੈਂ ਮੁਸਲਮਾਨ ਹਾਂ, ਬਈ ਕਲਮਾ ਪੜ੍ਹ।
वो बाद में पता लगेगा उसका।
पाकिस्तान इंडिया के सामने बच्चा है, बस।
ਅੱਗੇ ਤੋਂ ਹਮਲਾ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਗੇ।
ਪਰ ਹੋਣਾ ਨਹੀਂ ਚਾਹੀਦਾ ਜੋ ਵੀ ਹੈ, ਚਲੋ।
Situation is panic, but manage ਕਰਾਂਗੇ, ਅੱਛੀ ਤਰ੍ਹਾਂ ਮੈਨੇਜ ਕਰਾਂਗੇ।
ਕ੍ਰੂਸ਼ਲ ਤਾਂ ਹੈ ਜਿਹੜੀ ਜੰਗ ਦੀ ਤਿਆਰੀ ਚੱਲ ਰਹੀ ਹੈ, ਜਿਹਦਾ ਅੱਜ ਸੈਂਟਰ ਗਵਰਨਮੈਂਟ ਨੇ ਦਿੱਤਾ।
ਉਹਨਾਂ ਨੇ ਕੀਤਾ ਸੀ, ਬਹੁਤ ਗਲਤ ਕੀਤਾ ਸੀਗਾ, ਤੇ ਜੋ ਹੁਣ ਇੰਡੀਆ ਨੇ ਕੀਤਾ ਬਹੁਤ ਵਧੀਆ ਕੀਤਾ, ਪਰ ਦੇ ਉਹਨਾਂ ਦੇ ਦੇਸ਼ 'ਚ ਤਾਂ ਕਿਸੇ ਨੂੰ ਨੁਕਸਾਨ ਨਹੀਂ ਨਾ ਪਹੁੰਚਾਇਆ। ਜੋ ਉਹਨਾਂ ਦੇ ਅੱਡੇ ਸੀਗੇ ਉਗਰਵਾਦੀਆਂ, ਉਹ ਹੀ ਉਹਨਾਂ ਨੇ ਖਤਮ ਕੀਤੇ ਆ ਨਾ।
ਪਾਕਿਸਤਾਨ ਤੇ ਇੰਡੀਆ ਦੇ ਸੰਬੰਧ ਵਧੀਆ ਹੋਣੇ ਚਾਹੀਦੇ।
जो इंडिया ने जो अटैक किए वो नौ जगह किए हैं।
ਉਧਰ ਵੀ ਲੋਕ ਐਦਾਂ ਦੇ ਆ, ਇੱਧਰ ਵੀ ਲੋਕ ਐਦਾਂ ਦੇ ਆ।
ਇਹ ਵਾਲਾ ਕੰਮ ਕੀਤਾ ਨਾ, ਇਹ ਬਹੁਤ ਗਲਤ ਕੀਤਾ ਹੈ ਕਿ ਮੁਸਲਿਮ ਕੌਣ ਹੈ, ਹਿੰਦੂ ਕੌਣ ਹੈ।
ਐਵੇਂ ਲੜਾਈ ਝਗੜਾ ਤਾਂ ਹੋਣਾ ਨਹੀਂ ਚਾਹੀਦਾ ਹੈ, ਕਿਉਂਕਿ ਆਮ ਪਬਲਿਕ ਦਾ ਜ਼ਿਆਦਾ ਨੁਕਸਾਨ ਹੈ।
ਮਾਹੌਲ ਚੱਲ ਰਿਹਾ ਇੰਡੀਆ ਪਾਕਿਸਤਾਨ ਦਾ, ਉਸ ਨੂੰ ਕਿਵੇਂ ਦੇਖਦੇ ਹੋ?
ਮਾਹੌਲ ਤਾਂ ਕਾਫੀ ਪੈਨਿਕ ਹੈ ਹੀ ਹੈ। ਆਮ ਪਬਲਿਕ ਦੀ ਅਗਰ ਮੈਂ ਗੱਲ ਕਰਾਂ, ਸੋ ਇੱਕ ਜਿਹੜਾ ਬੰਦਾ ਬਾਰਡਰ ਤੇ ਹੈ ਜਾਂ ਜਿਹੜੇ ਸਿਕਿਉਰਿਟੀਜ਼ ਦੇ ਵਿੱਚ ਨੇ ਜਾਂ ਪੁਲਿਸ ਡਿਪਾਰਟਮੈਂਟਸ ਦੇ ਵਿੱਚ ਨੇ, ਦੇ ਨੋ ਵੈਰੀ ਵੈਲ ਕੀ ਹੈਗਾ। ਅਦਰਵਾਈਜ਼ ਤਾਂ ਥੋੜਾ ਪੈਨਿਕ ਸਿਚੁਏਸ਼ਨ ਹੁੰਦੀ ਹੈ। ਦੇਖੋ, ਅ, ਜਿਸ ਤਰ੍ਹਾਂ ਆਪਾਂ ਫਰੰਟ ਤੇ ਆ ਕੇ ਕੁਝ ਕਰਿਆ ਹੈ, ਸਟੈਪ ਆਪਾਂ ਲਿੱਤਾ ਹੈ, ਆਪਾਂ ਸਟ੍ਰਾਈਕ ਕੀਤੀ ਹੈ, ਇਹ ਸਟ੍ਰਾਈਕ ਕੀਤੀ ਹੈ, ਜੋ ਵੀ ਹੈ, ਪੈਨਿਕ ਹੈ। ਓਵਰਆਲ ਵਰਲਡ 'ਚ ਵੀ ਪੈਨਿਕ ਹੈ ਸਿਚੁਏਸ਼ਨ ਇੰਡੀਆ ਨੂੰ ਲੈ ਕੇ। ਸੋ ਬੈਸਟ ਹੈ ਕਿ ਜੋ ਵੀ ਹੋਏਗਾ, ਬਟ ਆਪਣੀ ਪਾਵਰ ਦਾ ਵੀ ਪਤਾ ਲੱਗਣਾ ਚਾਹੀਦਾ ਹੈ। Yes, we are the best in the world, so situation is panic, but manage ਕਰਾਂਗੇ, ਅੱਛੀ ਤਰ੍ਹਾਂ ਮੈਨੇਜ ਕਰਾਂਗੇ। Public is a well educated as per our Prime Minister, plus all government supports, even you can say ਕਿ ਡਿਪਲੋਮੈਟਿਕ ਤੌਰ ਤੇ ਔਰ ਇਕਨੋਮਿਕਲੀ ਆਪਾਂ ਕਾਫੀ ਸਟਰੋਂਗ ਆ। ਆਪਾਂ ਉਸ ਚੀਜ਼ ਨੂੰ ਹੈਂਡਲ ਕਰਾਂਗੇ ਮਿਲ ਕੇ ਸਾਰਾ। ਇਹੀ ਮੈਸੇਜ ਹੈ ਮੇਰਾ। Thanks.
Sir, ਬਹੁਤ ਵਧੀਆ ਮੈਡਮ ਕਦਮ ਉਠਾਇਆ ਵਾ ਹਵਾ- ਸਾਡੀ ਗੌਰਮੈਂਟ ਨੇ। ਅੱਗੇ ਤੋਂ ਹਮਲਾ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਗੇ। ਅਸੀਂ ਉਹਨਾਂ ਦੇ ਸਿਵਲੀਅਨ ਨੂੰ ਕੁਛ ਨਹੀਂ ਕਿਹਾ ਹੈਗਾ। ਉਹ ਝੂਠਾ ਬਣਾ ਕੇ ਬੋਲ ਰਿਹਾ ਕਿ ਸਾਡੇ ਸਿਵਲੀਅਨ ਤੇ ਅਟੈਕ ਕੀਤਾ, ਜੇ ਕੀਤਾ, ਉਹ ਕੀਤਾ। ਅਸੀਂ ਉਹਨਾਂ ਦੇ ਜੋ ਠਿਕਾਣੇ ਸੀ, ਜਿਹੜੇ ਜਿੱਥੇ ਉਹ ਛਿਪੇ ਹੋਏ ਸੀ, ਉੱਥੇ ਅਟੈਕ ਕੀਤਾ ਆ ਤੇ ਬਿਲਕੁਲ ਸਹੀ ਕੀਤਾ ਵਾ ਜੋ ਵੀ ਕੀਤਾ ਸਾਡੀ ਸਰਕਾਰ ਨੇ। ਅਸੀਂ ਬਿਲਕੁਲ ਨਾਲ ਐਗਰੀ ਕਰਦੇ ਹਾਂ।
ਮਤਲਬ ਉਹਨਾਂ ਨੂੰ ਤੇ ਕੋਈ ਫਰਕ ਪੈਣਾ ਨਹੀਂ, ਪੈਣਾ ਆਮ ਜਨਤਾ ਨੂੰ ਫਰਕ, ਆਮ ਲੋਕਾਂ ਨੂੰ ਪੈਣਾ, ਜਿਨ੍ਹਾਂ ਨੇ ਸਵੇਰੇ ਕਮਾਉਣਾ, ਰਾਤੀ ਖਾਣਾ, ਉਹਨਾਂ ਨੂੰ ਫਰਕ ਪੈਣਾ। ਬਸ ਇੱਕ ਮੇਨ ਗਲਤੀ ਉਹਨਾਂ ਦੀ ਇਹ ਹੀ ਪਾਕਿਸਤਾਨ ਵਾਲਿਆਂ ਦੀ, ਜਿਹੜਾ ਉੱਥੇ ਹਮਲਾ ਹੋਇਆ ਹੁਣ ਉਹਨਾਂ ਨੇ ਜੀ ਅਲੱਗ-ਅਲੱਗ ਕਰਕੇ ਕੀਤਾ ਕਿ ਮੁਸਲਮਾਨ ਕੌਣ ਹੈ, ਹਿੰਦੂ ਕੌਣ ਹੈ। ਸਭ ਤੋਂ ਜ਼ਿਆਦਾ ਉਹਦੇ ਤੋਂ ਭੜਕੇ ਲੋਕ।
ਹੋਰ ਇੰਨਾ ਮਸਲਾ ਨਹੀਂ ਸੀ। ਪਹਿਲਾਂ ਵੀ ਉੱਥੇ ਗੋਲੀਆਂ ਤਾਂ ਚੱਲਦੀਆਂ ਰਹਿੰਦੀਆਂ ਨਿੱਤ, ਕੋਈ ਇਹੋ ਜਿਹੀ ਗੱਲ ਨਹੀਂ। ਆਪਾਂ ਵੀ ਰਹਿ ਕੇ ਆਏ ਹਾਂ ਉੱਥੇ ਸ੍ਰੀਨਗਰ, ਬਾਰਾਂ ਸਾਲ ਮੈਂ ਰਹੀ ਹਾਂ ਉੱਥੇ। ਮਤਲਬ ਇਹੋ ਜਿਹਾ ਮਾਹੌਲ ਤਾਂ ਉੱਥੇ ਹਮੇਸ਼ਾ ਹੀ ਰਹਿੰਦਾ, ਟੂਰਿਸਟ ਜਾਣ ਜਾਂ ਕੁਛ ਵੀ ਹੋਵੇ, ਹਮੇਸ਼ਾ ਹੀ ਇੱਦਾਂ ਰਹਿੰਦਾ। ਪਰ ਜਿਹੜਾ ਇਹਨਾਂ ਨੇ ਇਹ ਵਾਲਾ ਕੰਮ ਕੀਤਾ ਨਾ, ਇਹ ਬਹੁਤ ਗਲਤ ਕੀਤਾ ਕਿ ਮੁਸਲਿਮ ਕੌਣ ਹੈ, ਹਿੰਦੂ ਕੌਣ ਹੈ। ਜੇ ਕੋਈ ਵਿਚਾਰਾ ਹਿੰਦੂ ਆਪਣੀ ਜਾਨ ਬਚਾਉਣ ਲਈ ਉਹਨੇ ਕਹਿ ਵੀ ਦਿੱਤਾ ਕਿ ਮੈਂ ਮੁਸਲਮਾਨ ਹਾਂ, ਬਈ ਕਲਮਾ ਪੜ੍ਹ, ਕੱਪੜੇ ਉਤਾਰ, ਇਹ ਕੋਈ ਗੱਲ ਥੋੜ੍ਹੀ ਹੋਈ। ਬੱਚਿਆਂ ਨੂੰ ਇੱਧਰ ਕਰ ਦਿੱਤਾ, ਬੰਦਿਆਂ ਨੂੰ ਮਾਰ ਦਿੱਤਾ, ਬਾਕੀਆਂ ਨੂੰ ਭੇਜ ਦਿੱਤਾ, ਇਹ ਕੋਈ ਨਹੀਂ ਮਸਲਾ ਬਣਦਾ। ਠੀਕ ਹੈ, ਜਿਸ ਤਰ੍ਹਾਂ ਕਰੋਗੇ ਫਿਰ ਉਸ ਤਰ੍ਹਾਂ ਭਰੋਗੇ ਵੀ।
हिंदुस्तान बहुत बड़ी चीज़ है, पाकिस्तान कुछ भी नहीं है उसके सामने।
आप क्या कहना चाहते हैं?
किस बारे जी?
इंडिया पाकिस्तान का जो इस टाइम माहौल चल रहा है, लोग डरे हुए हैं, राशन पानी इकट्ठा कर रहे हैं, सो इस समय इस चीज़ को आप आम जनता कैसे देखती है?
आम जनता, हमें तो कोई फर्क लगता नहीं इस चीज़ में जी। जो बॉर्डर के एरिया है, सिर्फ वहाँ पे थोड़ी बहुत दिक्कत होएगी। इधर इतनी दूर कहाँ कुछ ऐसा कुछ नहीं होगा। यहाँ पर तो हमने दस मिनट के लिए उन्होंने स्ट्राइक बोली भी अब करनी है हमने, हम तैयार हैं उसके लिए करने के लिए। अगर वो बोलेंगे दो घंटे करनी है, हम दो घंटे के तैयार है, बंद कर देंगे, कोई बात नहीं, ऐसा कोई दिक्कत नहीं है। जो बॉर्डर एरिया में उनके लिए दिक्कत है बस, क्योंकि उनको पता ही नहीं है कब किधर से फायर हो जाए, उधर से हो जाए, इधर से हो जाए, या ऊपर से कुछ वैसे ही गिर जाए अचानक। जैसे मैंने आज भी देखा न्यूज़ में, कहीं पे बम गिरा हुआ है वैसे ही जो चला ही नहीं है, नीचे गिर गया वो पता नहीं पाकिस्तान से पता नहीं इंडिया से, हमें नहीं पता उसके बारे। बट ये भी जो भी होगा उधर ही होगा, इधर अंदर डीपली तो कुछ हो ऐसा कुछ है नहीं अभी तक। बाकी होगा तो सबके साथ होगा, हमारे साथ भी हो जाएगा, हम भी तैयार है उसके लिए।
पाकिस्तान में नौ जगह कल हादसे हो गए, पाकिस्तान के अंदर कल नौ जगह अटैक किया इंडिया ने किया ना, पता चला पाकिस्तान वालों को एक झटका दिया में, और एक झटका क्या एक घंटे के अंदर पूरा सिस्टम सिस्टम खराब कर दिया।
वो तो इस बात को मानते ही नहीं है अभी नाइन जगह हुआ है, वो तो कहते हैं भी दो तीन जगह हुआ है, वहाँ भी खाली पड़े थे, कोई वहाँ है नहीं था, हमने उससे पहले उनको निकाल लिया था। अब वो कुछ दिनों पता लगेगा भी कितने मरे, कितने मरे, कितने आतंकवादी मरे हैं, कितने लोकल लोकल ही मरे होंगे। हम ये कहते हैं लोकल नहीं मरे होंगे कि कोई सोचता है अगर कहीं भी, अगर यहाँ पे सोचता है यहाँ पे ये तो नहीं भाई यही मरेंगे लोग, उधर के ही मरेंगे, इधर के ही मरेंगे, वो तो हर जगह होता ही होता है।
पाकिस्तान इंडिया के सामने बच्चा है बस, सो किसी दी बात।
ਪਰ ਹੋਣਾ ਨਹੀਂ ਚਾਹੀਦਾ ਜੋ ਵੀ ਹੈ, ਚਲੋ ਹੁਣ ਕਿਆ ਕਹਿ ਸਕਦੇ ਜੀ, ਬਾਕੀ ਇਹ ਸਰਕਾਰਾਂ ਦਾ ਹੀ ਕੰਮ ਹੈ ਜੀ ਜੋ ਵੀ ਹੈ।
ਕ੍ਰੂਸ਼ਲ ਇਹ ਹੈ ਕਿਉਂਕਿ ਜੰਗ ਦਾ ਖਤਰਾ ਬਣਿਆ ਹੋਇਆ ਇੰਡੀਆ ਪਾਕਿਸਤਾਨ ਦਾ, ਉਸ ਦੇ ਵਿੱਚ ਜਿਹੜਾ ਆਮ ਜਿਹੜੀ ਪਬਲਿਕ ਉਸ ਦਾ ਨੁਕਸਾਨ ਹੁੰਦਾ, ਜਿਹੜੇ ਬਹੁਤ ਕਈ ਸਾਲਾਂ ਤੱਕ ਮੁੜ ਕੇ ਪੈਰਾਂ ਨਹੀਂ ਆਉਂਦੇ, ਜਿਹਦੇ 'ਚ ਕੀਮਤੀ ਜਾਨਾਂ ਚਲੀਆਂ ਜਾਂਦੀਆਂ, ਪ੍ਰਾਪਰਟੀ ਚਲੀ ਜਾਂਦੀਆਂ। ਇਸ ਕਰਕੇ ਜਿਹੜੀ ਅਸੀਂ ਚਾਹੁੰਦੇ ਵੀ ਜੰਗ ਲੱਗਣੀ ਨਹੀਂ ਚਾਹੀਦੀ, ਦੋਵਾਂ ਦੇਸ਼ਾਂ ਨੂੰ ਬੈਠ ਕੇ ਗੱਲਬਾਤ ਕਰਨੀ ਚਾਹੀਦੀ।
ਉਹਨਾਂ ਨੇ ਕੀਤਾ ਸੀ, ਬਹੁਤ ਗਲਤ ਕੀਤਾ ਸੀਗਾ, ਤੇ ਜੋ ਹੁਣ ਇੰਡੀਆ ਨੇ ਕੀਤਾ ਬਹੁਤ ਵਧੀਆ ਕੀਤਾ। ਪਰ ਦੇ ਉਹਨਾਂ ਦੇ ਦੇਸ਼ 'ਚ ਤਾਂ ਕਿਸੇ ਨੂੰ ਨੁਕਸਾਨ ਨਹੀਂ ਨਾ ਪਹੁੰਚਾਇਆ, ਜੋ ਉਹਨਾਂ ਦੇ ਅੱਡੇ ਸੀਗੇ ਉਗਰਵਾਦੀਆਂ ਉਹ ਹੀ ਉਹਨਾਂ ਨੇ ਖਤਮ ਕੀਤੇ ਆ ਨਾ। ਬਾਕੀ ਠੀਕ ਕੀਤਾ, ਵਧੀਆ ਕੀਤਾ, ਇੱਦਾਂ ਹੋਣਾ ਚਾਹੀਦਾ ਸੀ।
ਨਹੀਂ, ਜ਼ਰੂਰੀ ਵੀ ਹੈਗਾ ਹੈ, ਮਤਲਬ ਇੰਨੇ ਸਾਲਾਂ ਦਾ ਚੱਲਿਆ ਜਾ ਰਿਹਾ ਹੈ, ਕੁਛ ਨਾ ਕੁਛ ਜਵਾਬ ਤਾਂ ਦੇਣਾ ਹੀ ਪੈਣਾ। ਬਾਕੀ ਬਲੈਕ ਆਊਟ ਹੈ, ਉਹ ਤਾਂ ਗੌਰਮੈਂਟ ਦੀ ਪ੍ਰੀਕੋਸ਼ਨ ਹੈ, ਉਹ ਤਾਂ ਸਾਰਿਆਂ ਨੂੰ ਲੈਣੀ ਪੈਣੀ, ਪਰ ਉਹ ਜਵਾਬ ਦੇਣਾ ਵੀ ਜ਼ਰੂਰੀ ਹੈ। ਬਾਕੀ ਜਿਹੜੇ ਸਾਰੇ ਸਿਟੀਜ਼ਨ ਨੇ, ਉਹਨਾਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਬਸ, ਬਾਕੀ ਤਾਂ ਹੋਰ ਕੁਛ ਨਹੀਂ। ਪਹਿਲਾਂ ਜਦ ਦੇਸ਼ ਦੀ ਗੱਲ ਆਉਂਦੀ ਤਾਂ ਪਹਿਲਾਂ ਦੇਸ਼ ਪਹਿਲਾਂ, ਬਾਕੀ ਪੰਜਾਬ, ਬਾਕੀ ਸਟੇਟ, ਬਾਕੀ ਉਹ ਇੰਡੀਵਿਜੂਅਲ ਬਾਅਦ ਹੈ।
ਜਿਹੜੀ ਆਮ ਪਬਲਿਕ ਹੈ, ਉਸ ਇਸ ਚੀਜ਼ ਨੂੰ ਕਿਵੇਂ ਦੇਖਦੀ ਹੈ? ਆਮ ਲੋਕਾਂ ਵਾਸਤੇ
ਕਿਆ ਹੈ, ਉਹਨਾਂ ਨੂੰ ਵੀ ਆਪਣਾ ਸਪੋਰਟ ਕਰਨਾ ਚਾਹੀਦਾ। ਜੋ ਉਹਨਾਂ ਦੀ ਜ਼ਿੰਮੇਵਾਰੀ, ਉਹ ਆਪਣੇ ਲੈਵਲ 'ਤੇ ਉਹ ਉਹਨਾਂ ਨਿਭਾਉਣ ਨਿਭਾਉਣ। ਬਾਕੀ ਤਾਂ ਸਰਕਾਰ ਦੀ ਜੋ ਵੀ ਹੈ, ਸਰਕਾਰ ਉਹ ਸਰਕਾਰ ਕਰੂਗੀ, ਬਾਕੀ ਜੋ ਫੌਜ ਨੇ ਕਰਨਾ ਉਹ ਫੌਜ ਕਰੂਗੀ।
ਡਰ ਤਾਂ ਕੀ ਹੈ, ਸਾਹਮਣੇ ਹੋ ਕੇ ਲੜਾਈ ਕਰਾਂਗੇ, ਜਿੱਦਾਂ ਸਪੋਰਟ ਕਰਾਂਗੇ ਆਰਮੀ ਨੂੰ ਵੀ, ਹੋਰ ਤਾਂ ਕੁਝ ਨਹੀਂ ਆ।
ਆਮ ਜਨਤਾ ਵਾਸਤੇ ਇਸ ਚੀਜ਼ ਨੂੰ, ਜਿਵੇਂ ਤੁਸੀਂ ਕਹਿ ਰਹੇ ਹੋ ਡਰ ਦਾ ਮਾਹੌਲ ਹੈਗਾ ਹੈ, ਹੈ ਨਾ, ਆਮ ਜਨਤਾ ਇਸ ਚੀਜ਼ ਨੂੰ ਕਿਵੇਂ ਦੇਖਦੀ ਹੈ ਕਿ ਡਰ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਅ, ਨਾਲ ਖੜੇ ਹੋਣਾ ਚਾਹੀਦਾ ਹੈ, ਕੌਨਫੀਡੈਂਸ ਦੇਣਾ ਚਾਹੀਦਾ ਹੈ ਸਾਡੀ ਫੋਰਸਸ?
ਨਾਲ ਖੜੇ ਹੋਣਾ ਚਾਹੀਦਾ ਮੈਮ, ਡਰ ਕੇ ਤਾਂ ਕੁਝ ਵੀ ਨਹੀਂ ਬਣਨਾ। ਜੇ ਆਪਾਂ ਸਪੋਰਟ ਕਰਾਂਗੇ ਤਾਂ ਸ਼ਾਇਦ ਜਿੱਤ ਹਾਸਿਲ ਕਰ ਸਕਦੇ ਹਾਂ।
ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਕੁਛ ਮੈਮ, ਆਰਮੀ ਨੂੰ ਪੂਰੀ ਸਪੋਰਟ ਹੈ ਸਾਡੀ ਆਮ ਜਨਤਾ ਦੀ। ਸੋ ਜਿਵੇਂ ਵੀ ਉਹ ਐਕਸ਼ਨ ਵਗੈਰਾ ਲੈਣਗੇ, ਸਾਰੇ ਉਹਨਾਂ ਦੀ ਸਪੋਰਟ ਕਰਨਗੇ।
मैम, अच्छा है, काफ़ी अच्छा है। जो पहलगाम के अंदर अपना इंडियंस के ऊपर अटैक हुआ था, उसका बदला लेते हुए तो बहुत अच्छा सरकार ने कदम उठाया है और ऐसा होना भी चाहिए, क्योंकि नेक्स्ट टाइम अगर पाकिस्तान ऐसी हरकत करता भी है तो कई बार वो इस चीज़ को देखते हुए, सर्जिकल स्ट्राइक जो हुई है, अपनी मिसाइल स्ट्राइक हुई है, वो कई बार सोचेगा करने से पहले। तो ये अच्छा कदम उठाया सरकार ने। सरकार
ਆਮ ਜਨਤਾ ਕਈ ਡਰਦੀ ਵੀ ਪਈ ਹੈ ਕਿ ਡਰ ਦਾ ਮਾਹੌਲ ਵੀ ਹੈ, ਤੁਸੀਂ ਉਹਨਾਂ ਨੂੰ ਕੀ
ਨਹੀਂ, ਕਿਸੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ। ਪਾਕਿਸਤਾਨ ਸਾਡੇ ਅੱਗੇ ਕੁਛ ਨਹੀਂ ਹੈਗਾ, ਠੀਕ ਆ। ਜੇ ਚਾਈਨਾ ਵੀ ਉਹਨਾਂ ਨਾਲ ਖੜਦਾ ਆ, ਸਾਡੇ ਨਾਲ ਅਮਰੀਕਾ, ਰਸ਼ੀਆ, ਸਾਰੀਆਂ ਕੰਟਰੀਆਂ ਸਾਡੇ ਨਾਲ ਸਟੈਂਡ ਕਰਦੀਆਂ ਵਾ। ਸਾਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ।
Thank you.